ਖਜ਼ਾਨਚੀ ਰਿਪੋਰਟ ਹੁਣ ਡਾਕਟਰ ਕੁਲਵੰਤ।
ਜਥੇਬੰਦੀ ਦੇ ਮੈਡੀਕਲ ਪ੍ਰਟੀਕਸ਼ਨਰ ਐਸੋਸੀਏਸ਼ਨ ਰਜਿਸਟਰਡ ਨੰਬਰ 295 ਗ੍ਰੈਜੂਏਸ਼ਨ ਜਿਹੜੇ ਉਹਨਾਂ ਨੇ ਪੜ੍ਹ ਕੇ ਹੀ ਜਿਹੜੇ ਫਾਰਮ ਭਰ ਕੇ ਦਿੱਤੇ। ਸੈਕਟਰੀ ਜਿਹੜਾ ਕੋਈ ਵੀ ਸਾਥੀ ਜੇ ਕੋਈ ਗੱਲ ਰੱਖਣੀ ਚਾਹੁੰਦਾ ਹੈ ਤਾਂ ਉਹ ਆਪਣੀ ਗੱਲ ਰੱਖ ਸਕਦਾ ਹੈ। ਜਾਂ ਇਜਲਾਸ ਦੀ ਕਾਰਵਾਈ ਹੈ ਜਿਹੜੀ ਉਹ ਸ਼ੁਰੂ ਕੀਤੀ ਜਾਵੇ। ਬਹੁਤ ਮਿਹਰਬਾਨੀ।
ਹੁਣ ਡਾਕਟਰ ਅੰਮ੍ਰਿਤਪਾਲ, ਬਲਾਕ ਪ੍ਰਧਾਨ ਫ਼ਰੀਦਕੋਟ ਨੂੰ ਬੇਨਤੀ ਹੈ।
ਸਾਥੀਓ, ਅੱਜ ਦੇ ਇਜਲਾਸ ਵਿੱਚ ਪਹੁੰਚੇ ਵਿਵੇਕ ਸਿੰਘ ਚਹਿਲ, ਲੀਗਲ ਐਡਵਾਈਜ਼ਰ ਪੰਜਾਬ, ਡਾਕਟਰ ਨੂੰ ਇਸ ਇਜਲਾਸ ਵਿੱਚ ਪਹੁੰਚਣ ਤੇ ਸਾਰੀ ਟੀਮ ਵੱਲੋਂ ਕੀਤੀ ਆ, ਤਾਂ ਉਹ ਪਲੀਜ਼ ਕਿਰਪਾ ਕਰਕੇ ਬਾਹਰ।
ਸਾਡੇ ਪੱਤਰਕਾਰ ਡਾਕਟਰ ਰਾਜਿੰਦਰ ਸਿੰਘ, ਉਹਨਾਂ ਦੇ ਬੇਟੇ ਤਨਵੀਰ। ਫ਼ਰੀਦਕੋਟ ਵੱਲੋਂ ਇਹਨਾਂ ਦਾ ਵੀ ਧੰਨਵਾਦ।
ਪਿੰਡ ਦੇ ਇਕੱਠੇ ਹੋਏ ਸੀ 60,700 ਰੁਪਇਆ।
ਇਹ ਬਲਾਕ ਫ਼ਰੀਦਕੋਟ ਦੀ ਚੋਣ ਅੱਜ ਹੋਈ, ਇਹ ਬਹੁਤ ਵਧੀਆ ਤਰੀਕੇ ਨਾਲ ਹੋਈ। ਅੱਗੇ ਤੋਂ ਵੀ ਅਸੀਂ ਹੁਣ ਅੱਗੇ।
ਨਵੇਂ ਚੁਣੇ ਗਏ ਬਲਾਕ ਪ੍ਰਧਾਨ, ਜਨਰਲ ਸਕੱਤਰ, ਖਜ਼ਾਨਚੀ ਤੇ
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਗੱਲ ਲਈ ਮਾਣ ਮਹਿਸੂਸ ਕਰਦੇ ਹਾਂ ਕਿ ਸਾਨੂੰ ਇਸ ਲਾਇਕ ਸਮਝਿਆ ਡਿਸਟ੍ਰਿਕਟ ਪ੍ਰੈਜ਼ੀਡੈਂਟ ਡਾਕਟਰ ਪ੍ਰਕਾਸ਼ ਸਿੰਘ ਜੀ, ਕੰਗ੍ਰੈਚੁਲੇਸ਼ਨਸ ਫॉਰ ਬਲਾਕ ਪ੍ਰਧਾਨ ਅੰਮ੍ਰਿਤਪਾਲ ਟਹਿਣਾ ਜੀ, the whole the team of ਸਭ ਬੈਸਟ ਡਾਕਟਰਸ ਹਨ, ਗੁੱਡ ਫੈਸਿਲਿਟੀਜ਼, ਗੁੱਡ ਐਕਟੀਵਿਟੀਜ਼। ਤੇ ਸਾਡੀ ਵਿਸ਼ੇਸ਼ ਹਨ ਕਿ ਹਰ ਇੱਕ ਪੜਾਅ ਤੇ ਹਰ ਇੱਕ ਮੈਂਬਰਸ ਨੂੰ ਆਪਣੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਹਰ ਇੱਕ ਦੇ ਦੁੱਖ ਸੁੱਖ ਵਿੱਚ ਆਉਣ, ਅੱਗੇ ਵਧਣ, ਛੋਟੀ ਤੋਂ ਛੋਟੀ ਪ੍ਰੋਬਲਮਸ ਨੂੰ ਵੀ ਸੋਲਵ ਕਰਨ ਦੀ ਕੋਸ਼ਿਸ਼ ਕਰਦੇ ਆਪਾਂ ਉਹ ਡਾਕਟਰਸ ਹਾਂ। ਇਹ ਆਪਣੀ ਐਥਿਕਸ ਬਣਦੀ ਰਹਿਣੀ ਚਾਹੀਦੀ ਹੈ। ਜੋ ਐਚਐਸ ਕੋਰਾ ਜੀ ਵੇਲੇ ਮੈਂ ਦੋ ਵਰਡਸ ਲਵਾਂਗੀ ਕਿ ਜੋ ਇਹਨਾਂ ਨੇ ਕੰਮ ਹੈ, ਮਿਹਨਤ ਕਰਦੇ ਹਨ, ਉਹ ਸਰਾਹਾਯੋਗ ਹਨ ਤੇ ਅੱਗੇ ਇਸ ਲਈ ਮਾਣ ਅਸੀਂ ਮਹਿਸੂਸ ਕਰਦੇ ਰਹਾਂਗੇ। ਸਾਡੇ ਨਾਲ ਇਨਵੋਲਵ ਹਨ ਤੇ ਇਨਵੋਲਵ ਹੀ ਰਹਿਣਗੇ। ਸੈਕੰਡਲੀ, ਜੋ ਵੀ ਪੂਰੀ ਟੀਮ ਨੇ ਸਾਨੂੰ, ਕਰਮਜੀਤ ਨੂੰ ਔਰ ਮੈਨੂੰ ਜੋ ਮਾਣ ਬਖਸ਼ਿਆ ਹੈ, ਉਹਦੇ ਲਈ thanks to all of MPAP, ਆਪਣੀ ਪੂਰੀ ਟੀਮ ਨੂੰ thank you so much.
Doctor Amritpal Singh ji ਕਹਿਣਾ, ਕਿਉਂਕਿ ਆਪਣੇ ਸ਼ਬਦ ਵੀ ਹਰਭਜਨ ਸਿੰਘ ਖਾਲਸਾ, ਬੂਟਾ ਸਿੰਘ ਜੀ, ਪਲੀਜ਼ ਇਹਨਾਂ ਦੇ ਨਾਲ ਆਉਣ।
ਜਿੰਨੇ ਵੀ ਚੋਣ ਦੇ ਸਾਰੇ ਮੈਂਬਰ ਸਾਥੀ, ਡਾਕਟਰ ਸਾਥੀ, ਪ੍ਰਧਾਨ ਸਾਹਿਬਾਨ ਆਏ ਆ, ਸਾਰਿਆਂ ਨੂੰ ਪਹਿਲਾਂ ਫਤਿਹ ਬੁਲਾਉਂਦੇ ਆ। ਵਾਹਿਗੁਰੂ ਹੋਈ ਆ ਸਰਬ ਸਾਂਝੀਵਾਲਤਾ।
ਸਾਲਾਂ ਬਾਅਦ ਸਾਲਾਂ ਚੋਣ ਤੇ ਸਾਰੇ ਹੀ।
ਫਰੀਦ ਕਲੀਨਿਕ।
ਸਤਿ ਸ੍ਰੀ ਅਕਾਲ ਜੀ, ਮੈਂ ਸ਼ਰਨ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਡਿਸਟ੍ਰਿਕਟ ਫ਼ਰੀਦਕੋਟ ਵਿੱਚ ਹਰ 2 ਸਾਲ ਬਾਅਦ ਇਜਲਾਸ ਹੁੰਦਾ ਹੈ ਤੇ ਅੱਜ ਵੀ ਇੱਕ ਰਾਧਾ ਕ੍ਰਿਸ਼ਨ ਧਾਮ ਵਿੱਚ ਇੱਕ ਮੀਟਿੰਗਸ ਰੱਖੀ ਗਈ ਸੀ, ਜਿਹਦੇ ਦੌਰਾਨ ਅੱਜ ਨਵੀਂ ਕਮੇਟੀ ਦੀ ਚੋਣ ਹੋਈ ਹੈ। ਤੇ ਜ਼ਿਆਦਾ ਜਾਣਕਾਰੀ ਲਈ ਸਾਡੇ ਨਾਲ ਹਨ ਡਿਸਟ੍ਰਿਕਟ ਪ੍ਰੈਜ਼ੀਡੈਂਟ, ਜੋ ਸਭ ਤੋਂ ਪਹਿਲਾਂ ਫਸਟ ਆਫ ਆਲ ਅਸੀਂ ਕੰਗ੍ਰੈਚੁਲੇਸ਼ਨ ਕਹਿੰਦੇ ਹਾਂ ਸਰ, ਵਧਾਈ ਦੇ ਪਾਤਰ ਤੁਸੀਂ। ਦੁਬਾਰਾ ਅਸੀਂ ਤੁਹਾਡਾ ਨਾਮ ਅਨਾਉਂਸ ਹੋਇਆ, ਤੁਹਾਡੀ ਕਿੰਨੀ ਖੁਸ਼ੀ ਮਹਿਸੂਸ, ਕੀ ਕਹਿਣਾ ਚਾਹੋਗੇ ਤੁਸੀਂ ਸਰ?
Thank you ਜੀ। ਮੈਂ ਡਾਕਟਰ ਰਿਸ਼ਪਾਲ ਸਿੰਘ ਸੰਧੂ, ਜ਼ਿਲ੍ਹਾ ਪ੍ਰਧਾਨ, ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ, ਰਜਿਸਟਰ number 295, ਜ਼ਿਲ੍ਹਾ ਫ਼ਰੀਦਕੋਟ। ਅੱਜ ਬਲਾਕ ਕਮੇਟੀ ਦੀ ਜਿਹੜੀ ਚੋਣ ਹੋਈ ਹੈ ਜੀ, ਜਿਹਦੇ ਵਿੱਚ ਦੂਹਰੀ ਵਾਰ, ਦੂਸਰੀ ਵਾਰ ਫਿਰ, ਪਹਿਲਾਂ ਦੋ ਵਾਰ ਪਹਿਲਾਂ ਰਹਿ ਚੁੱਕੇ ਨੇ ਬਲਾਕ ਪ੍ਰਧਾਨ ਡਾਕਟਰ ਅੰਮ੍ਰਿਤਪਾਲ ਸਿੰਘ ਜੀ ਟਹਿਣਾ, ਔਰ ਤੀਸਰੀ ਵਾਰ ਜਿਹੜਾ ਹੈਗਾ ਫਿਰ ਇਹਨਾਂ ਨੂੰ ਬਲਾਕ ਦਾ ਪ੍ਰਧਾਨ ਬਣਾਇਆ ਗਿਆ ਹੈ। ਸਾਰੀ ਕਮੇਟੀ ਨੇ ਪਹਿਲਾਂ ਵੀ ਬਹੁਤ ਵਧੀਆ ਕੰਮ ਕੀਤਾ ਹੈ ਔਰ ਆਉਣ ਵਾਲੇ ਸਮੇਂ 'ਚ ਵੀ ਅਸੀਂ ਬੜੀ ਉਮੀਦ ਕਰਦੇ ਹਾਂ ਕਿ ਬਲਾਕ ਨੂੰ ਇਹ ਬੁਲੰਦੀਆਂ ਤੇ ਲੈ ਕੇ ਜਾਣਗੇ। ਔਰ ਜੇ ਬਲਾਕਾਂ ਮਜ਼ਬੂਤ ਹੈ, ਜ਼ਿਲ੍ਹਾ ਮਜ਼ਬੂਤ ਹੈ ਜੀ, ਜੇ ਜ਼ਿਲ੍ਹਾ ਮਜ਼ਬੂਤ ਹੈ ਤਾਂ ਸਟੇਟ ਮਜ਼ਬੂਤ ਹੈ।
ਜੀ, thank you so much. Sat Sri Akal sir, ਤੁਹਾਡਾ ਕੀ ਕਹਿਣਾ ਆਮ ਸਭ ਲੋਕ ਐਮਪੀਏਪੀ ਜੋ ਮੈਂਬਰ ਸਨ ਉਹਨਾਂ ਦੀ ਏਕਤਾ ਲਈ ਤੁਹਾਡੇ ਦੋ ਸ਼ਬਦ?
ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਬਲਾਕ ਲੈਵਲ ਤੇ, ਡਿਸਟ੍ਰਿਕਟ ਲੈਵਲ ਤੇ ਔਰ ਪੰਜਾਬ ਲੈਵਲ ਤੇ ਹੋਰ ਅਸੀਂ ਮਤਲਬ ਜਥੇਬੰਦੀ ਮਜ਼ਬੂਤ ਕਰਾਂਗੇ। ਇਹ ਸਾਡੀਆਂ ਕੋਸ਼ਿਸ਼ਾਂ ਤੇ ਔਰ ਸੰਘਰਸ਼ ਲੜਾਂਗੇ ਤੇ ਸਰਕਾਰ ਦੇ ਵਿਰੁੱਧ ਅਸੀਂ ਧਰਨੇ ਮੁਜ਼ਾਹਰੇ ਕਰਾਂਗੇ। ਜੇ ਉਹਨਾਂ ਨੇ ਮਤਲਬ ਰਜਿਸਟ੍ਰੇਸ਼ਨ ਨਾ ਦਿੱਤੀ ਜਾਂ ਟਾਲ ਮਟੋਲ ਕੀਤਾ ਤਾਂ ਆਉਣ ਵਾਲੇ ਦਿਨ 'ਚ ਹੋਰ ਸੰਘਰਸ਼ ਤੇਜ਼ ਕਰਾਂਗੇ।
Thank you so much. ਸਾਡੇ ਨਾਲ ਬਲਾਕ ਪ੍ਰਧਾਨ ਹਨ ਡਾਕਟਰ ਅੰਮ੍ਰਿਤਪਾਲ ਟਹਿਣਾ ਜੀ। ਬਹੁਤ ਹੀ ਖੁਸ਼ੀ ਦੀ ਗੱਲ ਹੈ, ਕੰਗ੍ਰੈਚੁਲੇਸ਼ਨ, ਮੁਬਾਰਕ ਸਰ ਤੁਹਾਨੂੰ। ਤੁਹਾਡਾ ਕੀ ਕਹਿਣਾ ਆਪਣੀ ਇਸ ਏਕਤਾ ਲਈ, ਇਕੱਠਤਾ ਲਈ ਤੇ ਬਾਕੀ ਸੈਕੰਡਲੀ ਤੁਸੀਂ ਆਪਣੇ ਡਾਕਟਰਸ ਲਈ ਕੀ ਕਹਿਣਾ ਚਾਹੋਗੇ ਜੋ ਰਲ ਮਿਲ ਕੇ ਰਹਿਣ ਤੇ ਸਭ ਲਈ ਸੰਦੇਸ਼?
ਹਾਂਜੀ, ਸਤਿ ਸ਼੍ਰੀ ਅਕਾਲ। ਬਿਲਕੁਲ ਤੁਸੀਂ ਸਹੀ ਕਿਹਾ। ਦੇਖੋ, ਜੇ ਅਸੀਂ ਇੱਕੋ ਮੈਸੇਜ ਸਾਂਝੀ ਵਾਰਤਾ ਦਾ ਸਾਰਿਆਂ ਨੂੰ ਸੰਦੇਸ਼ ਦੇਵਾਂਗੇ ਤਾਂ ਸਾਡੇ ਮਤਲਬ ਆਉਣ ਵਾਲੇ ਦਿਨਾਂ ਤੱਕ ਵਧੀਆ ਹੀ ਹੋਊਗਾ। ਬਾਕੀ ਸਾਰੇ ਮੈਂਬਰਾਂ ਨੂੰ ਜਿਹੜੀ ਮੇਰੀ ਸੀਨੀਅਰ ਸਾਥੀਆਂ ਨੇ ਜੋ ਡਿਊਟੀ ਲਾਈ ਆ, ਉਹ ਅਸੀਂ ਪੂਰੇ ਤਨ ਮਨ ਨਾਲ ਨਿਭਾਵਾਂਗੇ। ਸਾਰੇ ਸਾਥੀਆਂ ਨੂੰ, ਬਲਾਕ ਫ਼ਰੀਦਕੋਟ ਨੂੰ ਮੈਂ ਵਧਾਈ ਦਿੰਦਾ ਜਿਨ੍ਹਾਂ ਨੇ ਬਹੁਤ ਹੀ ਵਧੀਆ ਮਤਲਬ ਤਰੀਕੇ ਨਾਲ ਇਹ ਚੋਣ ਕਰਵਾਈ।
Thank you so much sir. ਦੇਖੋ, ਬਹੁਤ ਹੀ ਅੱਛੀ ਜਾਣਕਾਰੀ ਦਿੱਤੀ ਹੈ ਡਿਸਟ੍ਰਿਕਟ ਪ੍ਰੈਜ਼ੀਡੈਂਟ ਡਾਕਟਰ ਰਿਸ਼ਪਾਲ ਜੀ ਨੇ, ਬਲਾਕ ਪ੍ਰੈਜ਼ੀਡੈਂਟ ਅੰਮ੍ਰਿਤਪਾਲ ਟਹਿਣਾ ਜੀ ਨੇ। ਸਭ ਨੂੰ ਰਲ ਮਿਲ ਕੇ ਰਹਿਣਾ, ਸਾਂਝੀਵਾਲਤਾ ਦਾ ਸੰਦੇਸ਼ ਤੇ ਡਾਕਟਰ ਜੋ ਇੱਕ ਸ਼ਬਦ ਲੱਗਿਆ, ਵਰਡ ਲੱਗਿਆ, ਉਹਦਾ ਸਨਮਾਨ ਕਰਨਾ ਚਾਹੀਦਾ, ਰਿਸਪੈਕਟ ਕਰਨੀ ਚਾਹੀਦੀ ਹੈ। ਅੱਗੇ ਦੀ ਜਾਣਕਾਰੀ ਦਿੰਦੇ ਰਹਾਂਗੇ। ਫ਼ਰੀਦਕੋਟ ਤੋਂ JK24 national channel ਲਈ ਸ਼ਰਨਜੀਤ।